ਅੱਜ ਤੁਹਾਨੂੰ ਵੀਰੇ ਦੱਸਾਂਗੇ ਮੱਝਾਂ ਗੱਭਣ ਕਰਨ ਦਾ ਤਰੀਕਾ, ਕਿਉਂਕਿ ਆਪਾਂ ਨੇ ਵੀ ਕਾਫੀ ਵੀਡੀਓ ਦੇਖੀਆਂ ਨੇਗੀ, ਉਹਨਾਂ ਦੇ ਵਿੱਚ ਆਪਾਂ ਇੱਕ ਆ ਗਏ ਤੇ ਆਹ ਮੱਝ ਦਿਖਾਉਣੇ ਆ, ਜਿਹੜੀ ਖਾਲੀ ਰਹੂਗੀ ਉਹਦਾ ਕਿਵੇਂ ਬਣੂਗਾ ਇਹਦਾ ਦਿਖਾਉਣੇ ਆ ਵੀਰੇ। ਪਹਿਲਾਂ ਆਪਾਂ ਤੇਲ ਪਾ ਕੇ ਚੱਕੋ ਵੀਰੇ। ਇਹ ਛੱਬੀ ਸਤਾਈ ਦਿਨਾਂ ਦੀ ਆ ਗਈ ਮੱਝ, ਤੇ ਜਿਸ ਹਿਸਾਬ ਨਾਲ ਵੀਰ ਕਹਿੰਦੇ ਹੁੰਦੇ ਨੇ ਉਸ ਹਿਸਾਬ ਨਾਲ ਇਹ ਬਿਲਕੁਲ ਪਾਸ ਆ ਗਈ, ਰਹਿ ਗਈ, ਮਤਲਬ ਝੋਟੇ ਤੋਂ ਹੀ ਰਹੀ ਹੋਈ ਆ। ਡਾਕਟਰਾਂ ਤੋਂ ਵੀਰੇ ਆਪਣੇ ਇੱਕ ਆ ਵੀ ਝੋਟੀ ਆ ਮੱਝ ਸੂਣ ਵਾਲੀ ਆ ਜਿਹੜੀ ਆ ਦੇਖ ਸਕਦੇ ਹੋ, ਪੁੜੇ ਤੋੜੀ ਜਾਂਦੀ ਆ। ਤੇ ਆਹ ਝੋਟੀ ਦੇਖ ਰਹੇ ਹੋ ਜਿਹੜੀ ਪੂੰਛ ਲਾ ਰਹੀ ਆ, ਇਹ ਸਾਢੇ ਤਿੰਨ ਮਹੀਨੇ ਦੀ ਗੱਭਣ ਆ, ਪੌਣੇ ਤਿੰਨ ਸਾਲ ਦੀ ਹੈਗੀ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਵੀਰੇ। ਆ ਵੀ ਗੱਭਣ ਹੈਗੀ ਆ, ਆ ਵੀ ਗੱਭਣ ਆ ਗਈ, ਜਿਹੜੀ ਆ ਬੈਠੀਆਂ ਨੇ ਦੋ ਇਹ ਨਹੀਂ ਹੈਗੀਆਂ। ਬਾਕੀ ਤੁਹਾਨੂੰ ਹੋਰ ਵੀ ਦਿਖਾਉਣੇ ਆਗੇ, ਜਿਹੜੀ ਖਾਲੀ ਰਹੂਗੀ ਉਹਦਾ ਕਿਵੇਂ ਨਿਕਲਦਾਗਾ। ਤੇ ਜਿਵੇਂ ਹੁਣ ਆਹ ਮੱਝ ਹੈਗੀ ਤੁਹਾਨੂੰ, ਆਹ ਮੱਝ ਆ ਗਈ ਵੀਰੇ, ਇਹ ਹੈਗੀ ਹੈਗੀ ਛੇ ਮਹੀਨੇ ਤੋਂ ਉੱਪਰ, ਸਾਢੇ ਛੇ ਮਹੀਨੇ ਤੋਂ ਉੱਪਰ ਆ ਗਈ ਇਹ। ਆਹ ਚਾਰ ਮਹੀਨੇ ਦੀ ਗੱਭਣ ਆ ਗਈ ਆਹ ਮੱਝ।
ਸਾਢੇ ਤਿੰਨ, ਸਾਢੇ ਤਿੰਨ ਪੌਣੇ ਚਾਰ ਮਹੀਨੇ ਦੀ ਆ, ਠੀਕ ਆ। ਜਿਹੜੀ ਆਹ ਦੋ ਨੇ
ਤੇ ਆਹ ਤਿੰਨ ਮੈਸਾਂ ਸੂਈਆਂ ਨੇਗੀਆਂ ਵੀਰੇ, ਡੇਢ ਮਹੀਨੇ ਦੇ ਵਿੱਚ ਤਿੰਨੇ ਮੈਸਾਂ ਸੂ ਪਈਆਂ ਆਪਣੀਆਂ। ਝੋਟੇ ਰੱਖਣ ਦੇ ਫਾਇਦੇ। ਹੁਣ ਜਿਹੜੀ ਆਹ ਮੱਝ ਆ ਗਈ, ਹੁਣ ਆਪਾਂ ਆਹ ਚੈੱਕ ਕਰਦੇ ਹਾਂ ਵੀਰੇ। ਦੂਸਰੀ ਮੱਝ ਆ ਗਈ ਇਹ। ਇਹ ਜੀ ਦੇਖਦੇ ਹਾਂ ਜੀ ਚੈੱਕ ਹੈਗੀ ਕਿ ਨਾ। ਨਹੀਂ ਜੀ, ਜਿਹੜਾ ਤੇਲ ਆ ਇਹ ਖਿੰਡ ਗਿਆ। ਹੁਣ ਜਿਹੜੀ ਇਹ ਮੱਝ ਆ ਇਹ ਇਹਦਾ ਮਤਲਬ ਇਹ ਖਾਲੀ ਆ। ਇਹ ਵੀ ਛੱਬੀ ਸਤਾਈ ਦਿਨਾਂ ਦੀ ਸੀਗੀ, ਇਹਦਾ ਮਤਲਬ ਇਹ ਖਾਲੀ ਰਹਿ ਗਈ, ਖਾਲੀ ਆ ਜੀ ਮੱਝ ਆਪਣੀ। ਤੇ ਹੁਣ ਆਪਣੀ ਆ ਗਈ ਮੀਣੀ ਦੀ ਮੱਝ ਆ, ਮੀਣੀ ਦੀ ਵਾਰੀ। ਚਲੋ ਵੀ ਮੀਣੀਏ, ਝੋਟੇ ਰੱਖਣ ਦੇ ਫਾਇਦੇ ਦਿਖਾਉਣੇ ਵੀਰੇ। ਇਹ ਮਹੀਨੇ ਦੇ ਕਰੀਬ ਆ ਗਈ ਤੀ। ਲਓ ਵੀ ਜਿਸ ਹਿਸਾਬ ਨਾਲ ਵੀਰ ਕਹਿੰਦੇ ਨੇ ਉਸ ਹਿਸਾਬ ਨਾਲ ਇਹ ਬਿਲਕੁਲ ਪਾਸ ਆ ਗਈ, ਰਹਿ ਗਈ ਆ। ਕਿਉਂਕਿ ਆਪਾਂ ਵੀਡੀਓ ਦੇਖਦੇ ਹਾਂ ਕਾਫੀ ਭਰਾਵਾਂ ਦੀ ਹੈ ਨਾ, ਤੇ ਉਸ ਹਿਸਾਬ ਨਾਲ ਆਪਾਂ ਚੈੱਕ ਕੀਤੀਆਂ ਨੇਗੀਆਂ। ਤੇ ਆਹ ਦੇਖ ਸਕਦੇ ਹੋ ਵੀਰੇ, ਦੇਖੋ ਬਿਲਕੁਲ ਪਤਾਸਾ ਜਿਹਾ ਬਣ ਜਾਂਦਾ ਗਾ। ਤੇ ਇਹ ਬਾਈ ਲੀਟਰ ਵਾਲੀ ਮੱਝ ਆ। ਇਹ ਡਾਕਟਰ ਤੋਂ ਵੀਰੇ ਆਪਾਂ ਨੇ ਘੱਟੋ ਘੱਟ ਸੱਤ ਅੱਠ ਵਾਰ ਟੀਕਾ ਭਰਾ ਲਿਆ, ਸੱਤ ਅੱਠ ਵਾਰ ਅਲੱਗ-ਅਲੱਗ ਡਾਕਟਰ ਤੋਂ ਨਾਲੇ। ਝੋਟੇ ਤੋਂ ਲਵਾਈ ਆ, ਦੂਜੀ ਵਾਰ ਝੋਟੇ ਨੇ ਰਖਾਤੀ। ਲਓ ਜੀ ਮਿੱਤਰੋ, ਇਹ ਉਹੀ ਮੱਝ ਆ ਜਿਹੜੀ ਪਹਿਲਾਂ ਦਿਖਾਈ ਤੀ ਨਾ, ਇਹ ਹੈ ਹੀ ਨਹੀਂ ਹੁਣ, ਖਾਲੀ ਆ। ਤੁਸੀਂ ਮੱਝ ਜੇ ਚੈੱਕ ਕਰਨੀ ਹੈ ਵੀਰੇ, ਹੁਣ ਤਰੀਕਾ ਆ ਗਿਆ, ਡਾਕਟਰ ਬੁਲਾਉਣ ਦੀ ਲੋੜ ਨਹੀਂ, ਡੇਢ ਮਹੀਨਾ ਦੋ ਮਹੀਨੇ ਚ ਵੇਟ ਕਰਨ ਦੀ ਲੋੜ ਨਹੀਂ। ਜਦੋਂ ਉੱਨੀ ਵੀਹ ਦਿਨਾਂ ਦੀ ਮੱਝ ਹੋ ਜਾਂਦੀ ਆ ਨਾ, ਆਸ ਲੱਗ ਕੇ ਹੈ ਨਾ, ਤੇ ਉਸ ਤੋਂ ਬਾਅਦ ਇਹ ਤੁਸੀਂ ਤੇਲ ਪਾ ਕੇ ਚੈੱਕ ਕਰ ਸਕਦੇ ਹੋ। ਜੇ ਇਸ ਤਰ੍ਹਾਂ ਕਿਵੇਂ ਹੁਣ ਆਹ ਦੇਖ ਸਕਦੇ ਹੋ, ਬਿਲ ਧਿਆਨ ਨਾਲ ਦੇਖੋ ਬਾਈ, ਜੇ ਐਵੇਂ ਪਤਾਸਾ ਜਿਹਾ ਬਣਦਾ ਬਿਲਕੁਲ ਇਕੱਠਾ ਹੋ ਗਿਆ ਨਾ, ਫਿਰ ਤਾਂ ਜਿਹੜੀ ਤੁਹਾਡੀ ਮੱਝ ਆ ਰਹਿ ਗਈ ਆ।
ਜੇ ਇਹ ਜਿਹੜਾ ਤੇਲ ਆ ਨਾ ਇਕੱਠਾ ਹੁੰਦਾ, ਇਹ ਖਿੰਡ ਜਾਂਦਾ, ਫਿਰ ਇਹ ਖਾਲੀ ਸੀਗੀ। ਹੁਣ ਆਪਾਂ ਇੱਕ ਹੋਰ ਮੱਝ ਚੈੱਕ ਕਰ ਦਿਖਾਉਣੇ ਤੁਹਾਨੂੰ। ਇਹ ਦੇਖਦੇ ਹਾਂ ਵੀਰੇ ਹੈਗੀ ਕਿ ਨਾ। ਲਓ ਜੀ ਵੀਰੇ, ਆਹ ਦੇਖੋ ਪਤਾਸਾ ਜਿਹਾ ਬਣ ਗਿਆ, ਮਤਲਬ ਇਹਦਾ ਮਤਲਬ ਇਹ ਮੱਝ ਵੀ ਹੈਗੀ ਆ। ਘਰੇ ਮੱਝਾਂ ਚੈੱਕ ਕਰਨ ਦਾ ਜਿਵੇਂ ਬਿਲਕੁਲ ਆਸਾਨ ਤਰੀਕਾ ਵੀਰੇ, ਹਨਾ, ਕੁਛ ਕਰਨ ਦੀ ਲੋੜ ਨਹੀਂ। ਕੋਈ ਮੇਰੇ ਵੀਰ ਕਹਿੰਦੇ ਨਾ ਉਹ ਪਿਸ਼ਾਬ ਚੈੱਕ ਕਰਨ ਵਾਲੀ ਹੁੰਦੀ, ਉਹ ਨਾ ਕਰੋ ਨਾ, ਉਹਦੀ ਲੋੜ ਨਹੀਂ ਆ। ਦੇਖੋ ਬਿਲਕੁਲ ਆਸਾਨ ਤਰੀਕਾ ਦੱਸਿਆ ਕਿਸੇ ਵੀਰ ਨੇ, ਆਪਾਂ ਵੀ ਅਜਮਾਉਣ ਲੱਗ ਗਏ ਤੇ ਉਸ ਹਿਸਾਬ ਨਾਲ ਜਿਹੜੀ ਆਪਣੇ ਮੱਝਾਂ ਕਾਫੀ ਗੱਭਣ ਆਈਆਂ ਨੇਗੀਆਂ। ਸ਼ੇਅਰ ਕਰੀ ਚੱਲਿਓ, ਜੇ ਵੀਰ ਨੂੰ ਕਿਸੇ ਨੂੰ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ। ਦੇਸੀ ਤਰੀਕਿਆਂ ਨਾਲ ਹੀ ਆਪਣੇ ਮੱਝਾਂ ਹੁੰਦੀਆਂ ਨੇ ਵੀਰੇ। ਆਹ ਦੇਖੋ ਸਾਰੀਆਂ ਗੱਭਣਾਂ ਨੇਗੀਆਂ ਜਿਹਨੇ ਸਾਰੀਆਂ ਇੱਕ ਸਾਈਡ ਤੇ ਖੜੀਆਂ ਨੇਗੀਆਂ। ਆਹ ਮੱਝ ਨੇ ਸੂਣਾਗਾ, ਵਿਸਾਖੀ ਤੋਂ ਪਹਿਲਾਂ ਪਹਿਲਾਂ ਸੂਲੂ ਸੂਪੂਗੀ। ਉਹ ਝੋਟੀ ਹੈਗੀ, ਪੌਣੇ ਤਿੰਨ ਸਾਲ ਦੀ ਆ ਤੇ ਤਿੰਨ ਮਹੀਨੇ ਤੋਂ ਉੱਪਰ ਗੱਭਣ ਗੀ। ਤੇ ਆਹ ਆ ਗਈ, ਇਹ ਤਿੰਨ ਮਹੀਨੇ ਤੋਂ ਉੱਪਰ ਆ ਗਈ। ਆਹ ਚੌਵੀ ਪੱਚੀ ਦਿਨਾਂ ਦੀ ਆਹ ਮੱਝ ਆ ਗਈ ਤੇ ਛੱਬੀ ਸਤਾਈ ਦਿਨਾਂ ਦੀ ਆਹ ਆ ਗਈ ਆ।
ਆਹ ਰਹਿ ਗਈ ਇਹ
ਤੇ ਬਸ ਆਹ ਜਿਹੜੀਆਂ ਦੋ, ਇਹ ਦੋ ਨਹੀਂ ਹੈਗੀਆਂ ਕਿਉਂਕਿ ਇਹਨਾਂ ਨੂੰ ਦੋ ਕੁ ਮਹੀਨੇ ਹੋਏ ਨੇ ਸੂਏ ਨੂੰ।
ਠੀਕ ਹੈ, ਆਹ ਹੋਈ ਨਹੀਂ, ਠੀਕ ਹੈ।
ਤੇ ਆਹ ਮ ਤੇ ਆਹ ਖਾਲੀ ਆ ਤੇ ਆਹ ਛੇ ਛੇ ਮਹੀਨੇ ਤੋਂ ਉੱਪਰ ਆ ਗਈ।
ਤੇ ਆਹ ਸੱਤਵਾਂ ਛੇਵਾਂ ਮਹੀਨਾ ਇਹਨੂੰ ਮੰਥ ਨੂੰ ਹੈ ਇੱਧਰ ਚੱਕ। ਹਾਂ, ਇਹ ਛੇਵਾਂ ਮਹੀਨਾ ਵੀਰੇ,
ਤੇ ਉਸ ਤੋਂ ਬਾਅਦ ਤੁਹਾਨੂੰ ਹੋਰ ਦਿਖਾਉਣੇ ਆਗੇ।
ਤੇ ਇਹਨੂੰ ਸਾਢੇ ਸਾਢੇ ਤਿੰਨ ਸਾਢੇ ਤਿੰਨ ਪੌਣੇ ਚਾਰ ਮਹੀਨੇ, ਠੀਕ ਹੈ।
ਤੇ ਇਹ ਚਾਰ ਮਹੀਨਿਆਂ ਦੀ ਗੱਭਣ ਆ ਗਈ। ਬਾਕੀ ਜਿਹੜੇ ਤੁਸੀਂ ਉਹ ਪਰਾਂ ਤਿੰਨ ਮੱਝਾਂ ਦੇਖ ਰਹੇ ਹੋਗੇ, ਇਹ ਡੇਢ ਮਹੀਨੇ ਦੇ ਵਿੱਚ ਤਿੰਨੇ ਸੂਈਆਂ ਤੀਆਂ ਗੀਆਂ।
ਤੇ ਆਹ ਦੋ ਇਹ ਇਹਨੂੰ ਡੇਢ ਡੇਢ ਮਹੀਨਾ ਹੋਇਆ ਸੂਈ ਨੂੰ, ਉਹ ਮਹੀਨਾ।
ਜਿਹੜੀ ਉਰਲੀ ਹੈਗੀ ਪਹਿਲੇ ਨੰਬਰ ਤੇ, ਤੀਜੇ ਨੰਬਰ ਤੇ ਖੜੀ ਆ।